Hallelujah, praise the Lord. ਸਾਰਿਆਂ ਨੂੰ ਜੈ ਮਸੀਹ ਦੀ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅੱਜ ਛੋਟਾ ਜਿਹਾ ਬਚਨ ਇੱਕ ਤੁਹਾਡੇ ਸਾਹਮਣੇ ਲੈ ਕੇ ਆਇਆ। ਜੋ ਬਚਨ ਅੱਜ ਮੇਰਾ ਵਾਅਦਾ ਹੈ, ਮੇਰਾ ਪ੍ਰੋਮਿਸ ਆ ਕਿ ਅਗਰ ਅਸੀਂ ਇਸ ਬਚਨ ਨੂੰ ਮਨਨ ਕਰਾਂਗੇ, ਇਸ ਬਚਨ ਤੇ ਧਿਆਨ ਦੇਵਾਂਗੇ, ਤੇ ਬਚਨ ਦਿਨ ਪ ਦਿਨ ਸਾਡੇ ਨਾਲ ਪਰਮੇਸ਼ਵਰ ਦੇ ਰਿਲੇਸ਼ਨ ਨੂੰ ਵਧਾਉਂਦਾ ਜਾਏਗਾ ਤੇ ਦਿਨ ਪ ਦਿਨ ਅਸੀਂ ਪਰਮੇਸ਼ਵਰ ਦੇ ਵਿੱਚ ਅੱਗੇ ਵਧਦੇ ਜਾਵਾਂਗੇ। ਹਰ ਰੋਜ਼ ਇੱਕ ਸਟੈਪ ਪਰਮੇਸ਼ਵਰ ਦੇ ਵਿੱਚ ਅਸੀਂ ਲਵਾਂਗੇ, ਤਾਂ ਜੋ ਪਰਮੇਸ਼ਵਰ ਦੇ ਰਿਸ਼ਤੇ, ਜਦੋਂ ਸਾਡਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਦਿਨ ਪ ਦਿਨ ਗੂੜ੍ਹਾ ਹੁੰਦਾ ਜਾਵੇ, ਤਾਂ ਜੋ ਅਸੀਂ ਪਰਮੇਸ਼ਵਰ ਦੇ ਵਿੱਚ ਦਿਨ ਪ ਦਿਨ ਅੱਗੇ ਵਧਦੇ ਜਾਈਏ। ਜਿਸ ਤਰ੍ਹਾਂ ਡੈਨੀਅਲ ਦਿਨ 'ਚ ਤਿੰਨ ਵਾਰੀ ਆਪਣੇ ਕੋਠੜੀ ਦੇ ਵਿੱਚ ਜਾ ਕੇ ਪਰਮੇਸ਼ਵਰ ਦੇ ਨਾਲ ਆਪਣੇ ਟਾਈਮ ਨੂੰ ਸਪੈਂਡ ਕਰਦਾ ਸੀ, ਇਸੇ ਤਰ੍ਹਾਂ ਅੱਜ ਅਸੀਂ ਵੀ ਆਪਣੇ ਇਸ ਬਚਨ ਨੂੰ, ਜੋ ਅੱਜ ਪਰਮੇਸ਼ਵਰ ਨੇ ਸਾਨੂੰ ਅੱਜ ਦਾ ਬਚਨ ਦਿੱਤਾ ਹੈ, ਜੋ ਅੱਜ ਦਾ ਇੱਕ ਬਚਨ ਦਿੱਤਾ ਹੈ ਪਰਮੇਸ਼ਵਰ ਨੇ, ਅੱਜ ਇਸ ਬਚਨ ਨੂੰ ਅਸੀਂ ਤਿੰਨ ਵਾਰ ਦਿਹਾੜੀ 'ਚ ਤੋਂ ਤਿੰਨ ਤੋਂ ਜਿੰਨੀ ਵਾਰ ਤੁਸੀਂ ਅਗਰ ਜ਼ਿਆਦਾ ਵੀ ਬੋਲ ਸਕਦੇ ਹੋ ਤੇ ਤੁਸੀਂ ਜ਼ਿਆਦੀ ਵਾਰ ਇਸ ਬਚਨ ਨੂੰ ਆਪਣੇ ਦਿਲ ਦੇ ਵਿੱਚੋਂ, ਆਪਣੇ ਮੂੰਹ ਦੇ ਵਿੱਚੋਂ ਅੰਗੀਕਾਰ ਕਰਨਾ ਕਿ ਅੱਜ ਮੈਂ ਪਰਮੇਸ਼ਵਰ ਨਾਲ ਆਪਣਾ ਰਿਲੇਸ਼ਨ ਅੱਗੇ ਵਧਾਊਂਗਾ, ਮੈਂ ਪਰਮੇਸ਼ਵਰ ਨਾਲ ਪਿਆਰ ਕਰੂੰਗਾ, ਮੈਂ ਪਰਮੇਸ਼ਵਰ ਨੂੰ ਪਿਆਰ ਕਰਦਾ। ਅੱਜ ਦਾ ਬਚਨ ਜੋ ਹੈ ਦਿੱਤਾ ਪਰਮੇਸ਼ਵਰ ਨੇ, ਅੱਜ ਇਹ ਬਚਨ ਹੈ, ਅੱਜ ਪੂਰਾ ਦਿਨ ਅਸੀਂ ਇਹ ਕਹਿਣਾ, ਮੈਂ ਯਹੋਵਾ ਨਾਲ ਪ੍ਰੇਮ ਰੱਖਦਾ ਹਾਂ, ਇਸ ਲਈ ਕਿ ਉਹ ਮੇਰੀ ਆਵਾਜ਼ ਅਤੇ ਮੇਰੀ ਅਰਜ਼ੋਈ ਨੂੰ ਸੁਣਦਾ ਹੈ। ਕੀ ਕਹਿਣਾ? ਮੈਂ ਯਹੋਵਾ ਨਾਲ ਪ੍ਰੇਮ ਰੱਖਦਾ ਹਾਂ, ਇਸ ਲਈ ਕਿ ਉਹ ਮੇਰੀ ਆਵਾਜ਼ ਅਤੇ ਮੇਰੀ ਅਰਜ਼ੋਈ ਨੂੰ ਸੁਣਦਾ ਹੈ। ਹਾਲੇਲੂਇਆ। ਕਿੰਨਾ ਸਾਡਾ ਅਤਿ ਮਹਾਨ ਪਰਮੇਸ਼ਵਰ ਹੈ, ਜੋ ਹਰ ਵੇਲੇ ਸਾਡੀ ਆਵਾਜ਼ ਨੂੰ, ਸਾਡੀ ਅਰਜ਼ੋਈ ਨੂੰ ਸੁਣਦਾ ਹੈ, ਜੋ ਹਰ ਵੇਲੇ ਸਾਡੀ ਓਰ ਆਪਣੇ ਕੰਨਾਂ ਨੂੰ ਲਾਈ ਰੱਖਦਾ, ਜੋ ਹਰ ਵੇਲੇ ਸਾਡੀਆਂ ਪ੍ਰਾਰਥਨਾ ਦੇ ਉੱਤਰ ਦਿੰਦਾ, ਜੋ ਨਾ ਕਦੀ ਸੌਂਦਾ ਤੇ ਨਾ ਗਰਾਉਂਦਾ, ਹਰ ਵੇਲੇ ਸਾਡੀਆਂ ਪ੍ਰਾਰਥਨਾ ਦੇ ਉੱਤਰ ਦਿੰਦਾ ਸਾਡਾ ਅਤਿ ਮਹਾਨ ਪਰਮੇਸ਼ਵਰ। ਅੱਜ ਸਾਰੀ ਦਿਨ ਅਸੀਂ ਇਹ ਬਚਨ ਨੂੰ ਬੋਲਣਾ, ਮੈਂ ਯਹੋਵਾ ਦੇ ਨਾਲ ਪ੍ਰੇਮ ਰੱਖਾਂਗਾ, ਇਸ ਲਈ ਕਿ ਉਹ ਮੇਰੀ ਆਵਾਜ਼ ਤੇ ਮੇਰੀ ਅਰਜ਼ੋਈ ਨੂੰ ਸੁਣਦਾ ਹੈ। ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। Praise the Lord. ਪਰਮੇਸ਼ਵਰ ਤੁਹਾਨੂੰ ਇਹਨਾਂ ਬਚਨਾਂ ਦੇ ਨਾਲ ਬਲੈਸ ਕਰੇ ਤੇ ਅੱਗੇ ਵਧਦੇ ਜਾਓ ਤੇ ਪਰਮੇਸ਼ਵਰ ਦੇ ਨਾਲ ਹਰ ਰੋਜ਼ ਆਪਣਾ ਇੱਕ ਸਟੈਪ ਅੱਗੇ ਵਧਦੇ ਜਾਓ ਤੇ ਪਰਮੇਸ਼ਵਰ ਦੇ ਨਾਲ ਆਪਣੇ ਗੂੜ੍ਹੇ ਰਿਲੇਸ਼ਨ ਪੈਦਾ ਕਰੋ, ਪਰਮੇਸ਼ਵਰ ਦੇ ਨਾਲ ਰਿਲੇਸ਼ਨ ਬਣਾਈ ਜਾਓ। ਹਾਲੇਲੂਇਆ। ਅੱਜ ਦੁਨੀਆ ਦੇ ਉੱਤੇ ਇਹ ਹੀ ਚੀਜ਼ ਦੀ ਕਮੀ ਆ, ਆਪਣੇ ਰਿਲੇਸ਼ਨ ਪਰਮੇਸ਼ਵਰ ਦੇ ਨਾਲ ਬਣਾਉਣੇ। ਹਾਲੇਲੂਇਆ। ਸਭ ਤੋਂ ਸਾਰਿਆਂ ਨੂੰ ਜੈ ਮਸੀਹ ਦੀ। Praise the Lord. Hallelujah. Thank you Jesus.